ਉਹ ਵੀ ਪਾਦਾ ਨੌਜਵਾਨਾਂ ਨੇ ਜੱਫਾ ਬੁਰਜੀ ਨੂੰ ਤੇ
ਚੁੱਕ ਦੇਣੀ ਨਾ।
ਹੁਣ ਆ ਉਨਾਹਠ ਗਿਆਰਾਂ ਉਨਾਹਠ ਗਿਆਰਾਂ ਖਿਲਾਰਿਆ ਹੈ, ਉਨਾਹਠ ਗਿਆਰਾਂ ਲਾਗੇ ਖਿਲਾਰਿਆ, ਪਵਾ ਦੇਣਗੇ ਜੋਤਰੇ ਲਵਾ ਕੇ ਵੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਆ।
ਅੰਦਰ ਪਿਆ ਉਹ ਕਿਹੜਾ ਦੱਸਣ ਦਿਆ।
ਜੁੜੇ ਰਹੋ ਸਾਡੇ YouTube channel ਨਾਲ ਤੇ ਵਿਖਾਉਣੇ ਤੁਹਾਨੂੰ ਇਹੋ ਜਿਹੀਆਂ ਹਰਕਤਾਂ ਨੌਜਵਾਨਾਂ ਦੀਆਂ।
ਦੂਰੀ ਪਾ ਲਈ।
ਘੁੱਲਿਆ ਖਿੱਚ ਪਾ ਖਿੱਚ, ਅੜੀ ਖਿੱਚ ਪਈ ਤੇਰੀ ਕੋਹ ਲੱਗਦੀ ਖਿੱਚ ਖਿੱਚ ਲਾਉਣ ਲੱਗਾ ਮੇਰਾ ਪੁੱਤ ਘੁੱਲਾ। ਵੇਖੋ ਹੁਣ ਕਾਮਯਾਬੀ ਇਹਦੀ।
ਇਹਨੇ ਵੀਡੀਓ ਬਣਾਉਣੀ, ਮੈਂ ਤਾਂ ਨਹੀਂ ਆਉਂਦੇ ਵਿੱਚ।
ਲਓ ਜਵਾਨੋ, ਖਿੱਚੀ ਆਉਂਦੇ ਕੰਮ ਮੁੰਡੇ। ਇੱਕ ਹੋਰ ਨੌਜਵਾਨ ਤੂੰ ਵੀ ਉੱਠਿਆ, ਹੁਣ ਫਿਰ ਬਹਿ ਗਿਆ ਓਏ। ਉਨਾਹਠ ਗਿਆਰਾਂ ਨਾਲ ਖਿੱਚਣਗੇ ਹੁਣ ਡਰ- ਬੁਰਜੀ ਨੂੰ।
ਨਾਲ ਯਾਰ।
ਆ ਸੁਣੋ ਦਾਦਾ ਜੀ ਤੋਂ ਗੱਲ, ਮੁੰਡੇ ਵੀ ਆਂਦਾ ਪੂਰੇ ਕਾਇਮ ਆ ਤੇ ਬਈ
ਬੁਰਜੀ ਬੜੀ ਕਾਇਮ ਆ।
ਪੂਰੀ ਮਜ਼ਬੂਤ ਆ।
ਹਾਂ।
ਐ ਪੂਰੇ ਤਸੱਲੀ ਕਰਾ ਕੇ ਕੱਢੀ ਸੀ ਉਦੋਂ।
ਹਾਂ, ਪੂਰੇ ਪੂਰੇ ਸੰਦ ਵਿੱਚ ਪਾਏ ਤੇ ਲੋਹਾ ਬਹੁਤ।
ਠੀਕ ਆ ਜੀ, ਠੀਕ ਆ।
ਬਿਲਕੁਲ ਲਾਉਣ ਦੀ।
ਸ਼ਾਵਾ ਕੁੱਲਿਆ, ਸ਼ਾਵਾ ਮੇਰਾ ਪੁੱਤ। ਕਈ ਨਾ ਬਹੁਤ ਡੂੰਘਾ ਟੋਆ ਮਾਰਿਆ, ਉਹ ਵੀ ਵਿਖਾਉਣੇ ਤੁਹਾਨੂੰ। ਆ ਮੇਰੇ ਪੁੱਤ ਘੁੱਲੇ ਨੇ ਮਾਰਿਆ ਟੋਆ ਬੜਾ ਹੀ ਡੂੰਘਾ ਵੇਖੋ, ਤੇ ਬੁਰਜੀ ਮੇਰੇ ਹਿਸਾਬ ਨਾਲ ਟੋਏ ਦੇ ਹਿਸਾਬ ਨਾਲ ਡੇਪਣੀ ਉਤਰਾ ਹੀ। ਇਹ ਪਾ ਦੇਣਾ ਟੀ ਐਮ ਟੀ ਉਨਾਹਠ ਗਿਆਰਾਂ, ਮੂਸੇ ਵਾਲੇ ਦਾ ਫੇਵਰੇਟ ਟਰੈਕਟਰ ਹੈ ਇਹ। ਲਓ ਜੀ, ਬਹਿ ਗਿਆ ਡਰਾਈਵਰ।
ਓਏ ਓਏ, ਪਹਿਲਾ ਲਾਉਣਾ ਈ ਪਹਿਲਾ। ਰੇਸ ਰੱਖੀ ਫੁੱਲ ਰੇਸ।
ਲਓ ਜੀ, ਬਹਿ ਗਿਆ ਡਰਾਈਵਰ ਹੁਣ। ਜ਼ੋਰ ਲੱਗੇ ਖੜੇ ਡਰਾਈਵਰ, ਬੱਲੇ ਆ ਡਰਾਈਵਰਾ, ਸ਼ਾਵਾ ਵੀ ਜਵਾਨਾ। ਉਨਾਹਠ ਗਿਆਰਾਂ ਨੇ ਵਿਖਾਦਾ ਆਪਣੇ ਰੰਗ ਢੰਗ। ਸ਼ਾਵਾ ਜਵਾਨਾ। ਬੇਇੱਜ਼ਤੀ
ਟਰੈਕਟਰ ਦਾ ਜੋਰ ਲੱਗ ਗਿਆ।
ਬਹੁਤ ਡੂੰਘੀ ਸੀ ਬੁਰਜੀ ਹੈ।
ਇਹ ਦੋ ਫੁੱਟ ਹੋਣੀ ਹੁਣ ਤੱਕ।